ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਰਾਖੀ ਦੀ ਕਰੋ।
ਚਲੋ, ਚਲੋ, ਚਲੋ। ਥੱਲੇ ਉਤਰ, ਥੱਲੇ ਉਤਰ, ਥੱਲੇ ਉਤਰ, ਥੱਲੇ ਉਤਰ। ਅਲਟਾ ਦੇ, ਅਲਟਾ ਦੇ। ਜਾਣ ਦੋ, ਜਾਣ ਦੋ, ਜਾਣ ਦੋ ਗਾਹਾਂ। ਓਏ ਓਏ, ਬਸ, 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 ਸੱਟ ਫੇਟ ਨਾ ਵੱਜੇ ਕਿਸੇ, ਸੱਟ ਫੇਟ ਨਾ ਵੱਜੇ। ਆਏਂ ਨਹੀਂ ਕਰ, ਆਏਂ ਨਹੀਂ ਕਰ, ਆਏਂ ਨਹੀਂ ਕਰਨਾ, ਧੱਕਾ ਮਾਰ ਗਾਹਾਂ ਪਰੇ ਨੂੰ। ਲੈ ਜਾ, ਲੈ ਜਾ, ਲੈ ਜਾ ਦੱਬ ਕੇ।
ਸਾਹਿਬ, ਮੇਰੀ ਗੱਲ ਸੁਣੋ, ਗੱਲ ਸੁਣੋ। ਅਸੀਂ ਅਨਪੜ੍ਹ ਨਹੀਂ, ਅਸੀਂ
ਓਏ ਓਏ ਬਾਬਾ, ਇੱਧਰ ਹੋ ਜਾ, ਇੱਧਰ ਹੋ ਜਾ ਬਾਈ, ਦੇਖ ਮਾੜਾ ਜਿਹਾ ਉਰੇ ਨਹੀਂ।
ਆ ਝੋਕਾ ਆ ਗਿਆ।
ਇਹ ਜੇ ਕਾਬੂ ਆ ਗਏ, ਸਾਰੇ ਕਾਬੂ ਆ ਗਏ।
ਨਾ, ਇਹ ਨਾ ਕਰੋ, ਇਹ ਨਾ ਕਰੋ।
ਉਹ ਕੋਈ ਨਹੀਂ, ਕੋਈ ਨਹੀਂ ਬਾਬਾ। ਨਹੀਂ ਭੈਣੋ, ਰਹਿਣ ਦੋ, ਰਹਿਣ ਦੋ, ਰਹਿਣ ਦੋ ਭੈਣੋ, ਕੋਈ ਗੱਲ ਨਹੀਂ ਭੈਣੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭੈਣੋ।
2 ਸਾਲ ਹੋ ਗਏ ਯਾਰ, ਸਮਝੌਤਾ ਹੋਏ ਨੂੰ, ਹਾਲੇ ਤੱਕ ਲਾਗੂ ਨਹੀਂ ਹੋਇਆ, ਕੀ ਕਸੂਰ ਆ ਦੱਸੋ?
ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ। ਕਾਰਪੋਰੇਟਾਂ ਦੀ ਪਿੱਠ ਤੇ ਖੜਨ ਵਾਲਾ ਭਗਵੰਤ ਮਾਨ ਮੁਰਦਾਬਾਦ।
ਹੌਲੀ ਕਰ ਜਾ, ਆ ਜਾ, ਇੱਧਰ ਹੋ ਜਾ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਕਾਰਪੋਰੇਟਾਂ ਦੀ ਪਿੱਠ ਤੇ ਖੜਨ ਵਾਲਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੈਸ ਪਾਈਪਲਾਈਨ ਦਾ ਸਮਝੌਤਾ ਲਾਗੂ ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਏ ਰੌਲੀ ਬੜੇ ਆ, ਹੌਲੀ। ਰੋਡ ਤੇ ਚੜੋਗਾ ਯਾਰ, ਕਮਾਣੋ ਵਾਣੀ ਕਿਵੇਂ ਜਾਵਾਂਗੇ? ਓਏ ਚੜੋ ਐ ਰੋਡ ਤੇ ਚੜੋ ਇਹਨੂੰ।
ਪ੍ਰਾਈਵੇਟ ਡੀਐਸਪੀ ਆ ਕਰੋ।
ਚਾਰ ਵਾਰੀ ਕਹਿ ਕੇ ਮੁੱਕਰ ਗਿਆ ਡੀਸੀ।
ਹਾਂ, ਆਜੋ। ਗੱਲ ਕਰ ਬਹਿ ਗਏ।
ਮੈਂ ਜਗਦੇਵ ਸਿੰਘ ਜੋਗੇ ਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਜੋ ਅੱਜ ਪ੍ਰਸ਼ਾਸਨ ਆਪਦਾ ਲਾਮ ਲਸ਼ਕਰ ਲੈ ਕੇ ਪਿੰਡ ਲੇਲੇ ਵਾਲੇ ਦੇ ਅੰਦਰ ਬਿਨਾਂ ਮੁਆਵਜ਼ਾ ਦਿੱਤੇ ਜਿਹੜੇ ਪਾਈਪਲਾਈਨ ਪਾਉਣ ਆਇਆ ਸੀ, ਕਿਉਂਕਿ ਪਹਿਲਾਂ ਵੀ ਜਦੋਂ ਇਹਨਾਂ ਨੇ ਪਾਈਪਲਾਈਨ ਲਈ ਆ, ਉਦੋਂ ਅਦਾਲਤ ਦਾ ਸਹਾਰਾ ਲਿਆ ਇਹਨਾਂ ਨੇ। ਅਦਾਲਤ ਦਾ ਸਹਾਰਾ ਲੈਣ ਤੋਂ ਬਾਅਦ ਪੰਜ ਬੰਦਿਆਂ ਦੇ ਕੇਸ ਲਾਏ, ਕਰੋੜ ਰੁਪਈਆ ਜਿਹੜਾ ਉਹ ਡੀਸੀ ਦੇ ਖਾਤੇ 'ਚ ਧਰਿਆ, ਪਰ ਡੀਸੀ ਨੇ ਉਹ ਕਰੋੜ ਮੋੜ ਕੇ ਉਹਨਾਂ ਕੰਪਨੀ ਵਾਲਿਆਂ ਨੂੰ ਦੇਤਾ ਤੇ ਇੱਧਰ ਧੱਕੇ ਨਾਲ ਜਿਹੜੀ ਪਾਈਪਲਾਈਨ ਉਹ ਪਾਉਣਾ ਚਾਹੁੰਦੇ ਸੀ। ਪਹਿਲਾਂ ਵੀ ਆਏ, ਉਹਦੇ ਚਤਨ ਸਿੰਘ ਦੇ ਬਾਣ 'ਚ ਉਹਦੇ ਅਸੀਂ ਜਦੋਂ ਘੇਰੇ ਆ, ਉਹਦੇ ਚਤਨ ਸਿੰਘ ਦੇ ਪੈਸੇ ਜਿਹੜੇ ਉਹ ਪਾਤੇ, ਜਿਹੜੇ ਦੂਜੇ ਚਾਰ ਬੰਦਿਆਂ ਦੇ ਨਾਲ ਲਾਏ ਸੀ ਉਹਨਾਂ ਨੂੰ ਦੁੱਕੀ ਨਹੀਂ ਪਾਈ, ਹੋਰ ਕਿਸੇ ਨੂੰ ਨਹੀਂ ਪਾਈ। ਅੱਜ ਉਹ ਲਾਲ ਲਸ਼ਕਰ ਲੈ ਕੇ, ਆਪਣੀਆਂ ਮਸ਼ੀਨਾਂ ਲੈ ਕੇ ਇੱਥੇ ਪਾਈਪਲਾਈਨ ਪਾ ਰਹੇ ਸੀ। ਜਿਹੜਾ ਲੋਕਾਂ ਦੀ ਤਾਕਤ ਦੇ ਜ਼ੋਰ ਤੇ ਲੋਕਾਂ ਨੇ ਆਪਦੀ ਤਾਕਤ ਪੁਗਾਈ ਹੈ ਤੇ ਉਹਨਾਂ ਨੂੰ ਵਾਪਸ ਬਰੰਗ ਹੈ ਜਿਹੜਾ ਉਹ ਪਰਤਿਆ। ਜੋ ਗੱਲਬਾਤ ਹੋਈ ਹੈ, ਉਹ ਸਾਡੇ ਸੂਬੇ ਦੇ ਆਗੂਆਂ ਨਾਲ ਹੋਈ ਹੈ, ਉਹ ਫੇਰ ਦੱਸਾਂਗੇ। ਹੁਣ ਕਿਹੜਾ ਇਹਨਾਂ ਨੂੰ ਵਾਪਸ ਮੋੜਨ ਲਈ ਅਸੀਂ ਮਜਬੂਰ ਕੀਤਾ ਲੋਕਾਂ ਦੀ ਤਾਕਤ ਦੇ ਜ਼ੋਰ ਤੇ।